ਜੋ ਆਪਣੇ ਆਪ ਨੂੰ ਉੱਚਾ ਕਰੇਗਾ ਸੋ ਨੀਵਾਂ ਕੀਤਾ ਜਾਵੇਗਾ। ਪਵਿੱਤਰ ਬਾਈਬਲ ਇਸ ਗੱਲ ਬਾਰੇ ਦੱਸਦੀ ਹੈ। ਜਦ ਪੜ੍ਹਦੇ ਹਾਂ ਲੂਕਾ ਦੀ ਅੰਜੀਲ ਚੌਦਾਂ ਨੰਬਰ ਅਧਿਆਇ ਗਿਆਰਾਂ ਨੰਬਰ ਵਚਨ ਦੇ ਵਿੱਚ, ਇਸ ਪ੍ਰਕਾਰ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਕਹਿੰਦੇ ਨੇ, ਜੋ ਆਪਣੇ ਆਪ ਨੂੰ ਉੱਚਾ ਕਰੇਗਾ ਸੋ ਨੀਵਾਂ ਕੀਤਾ ਜਾਵੇਗਾ, ਸੋ ਜੋ ਆਪਣੇ ਆਪ ਨੂੰ ਨੀਵਾਂ ਕਰੇਗਾ ਸੋ ਉੱਚਾ ਕੀਤਾ ਜਾਏਗਾ। ਤੋ ਇਹ ਪਰਮੇਸ਼ਵਰ ਦਾ ਵਚਨ ਸਭ ਸਬਕ ਇਹ ਸਿਖਾਉਂਦਾ ਹੈ ਕਿ ਜਿੰਨਾ ਮਨੁੱਖ ਨਮਰ ਹੋਏਗਾ, ਉਸ ਨਰਮਾਈ ਦੇ ਵਿੱਚ ਪਰਮੇਸ਼ਵਰ ਦੀ ਕਿਰਪਾ ਵਸਦੀ ਆ, ਉਸ ਨਰਮਾਈ ਦੇ ਵਿੱਚ ਪਰਮੇਸ਼ਵਰ ਦੀ ਰਹਿਮਤ ਹੁੰਦੀ ਆ, ਉਸ ਨਰਮਾਈ ਦੇ ਵਿੱਚ ਪਰਮੇਸ਼ਵਰ ਦਾ ਫਜ਼ਲ ਹੁੰਦਾ ਹੈ, ਉਸ ਨਰਮਾਈ ਦੇ ਵਿੱਚ ਉਸ ਦਾ ਅਨੁਗ੍ਰਹਿ ਹੁੰਦਾ ਹੈ। ਸੋ ਖੁਦਾ ਦੇ ਪਿਆਰਿਓ, ਪਰਮੇਸ਼ਵਰ ਦਾ ਵਚਨ ਇਹ ਗੱਲ ਕਹਿੰਦਾ ਹੈ, ਆਪਣੇ ਆਪ ਨੂੰ ਉੱਚਾ ਕਰਨ ਦੀ ਬਜਾਏ ਨੀਵਾਂ ਕਰੋ, ਔਰ ਨੀਵਿਆਂ ਦੇ ਸੰਗ ਪਰਮੇਸ਼ਵਰ ਹੁੰਦਾ ਹੈ ਔਰ ਉਹਨਾਂ ਨੂੰ ਬਹੁਤ ਵਧਾਉਂਦਾ ਹੈ। ਕੀ ਤੁਸੀਂ ਆਪਣੇ ਆਪ ਨੂੰ ਉੱਚਾ ਕਰਕੇ ਘਮੰਡ ਤਾਂ ਨਹੀਂ ਕਰ ਰਹੇ? ਆਪਣੇ ਆਪ ਨੂੰ ਨੀਵਾਂ ਕਰੋ ਤਾਂ ਕਿ ਪਰਮੇਸ਼ਵਰ ਦੀ ਕਿਰਪਾ ਤੁਹਾਡੇ ਦੇ ਵਿੱਚ, ਤੁਹਾਡੇ ਜੀਵਨ ਦੇ ਵਿੱਚ ਆਵੇ। God bless you. ਸਾਰਿਆਂ ਨੂੰ ਜੈ ਮਸੀਹ ਦੀ। ਜੋ ਆਪਣੇ ਆਪ